ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਇੱਕ ਲੈ ਕੇ ਆਏ ਆ ਵੱਡੀ ਖਬਰ, ਸਾਰਿਆਂ ਨੂੰ ਹੈਰਾਨ ਕਰਨ ਵਾਲੀ ਨਵੀਂ ਖਬਰ। ਆਜੋ ਵੀ ਨਵੇਂ ਮੁੱਦੇ ਤੇ ਦੱਸਣ ਜਾ ਰਿਹਾ। ਜੋ ਐਸਆਈ ਬਠਿੰਡਾ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਬਠਿੰਡਾ ਦੇ ਵਿੱਚ ਫੜੇ ਗਏ, ਪੂਰੇ ਤਣਾਅ ਦੇ ਵਿੱਚ ਸੁਰੱਖਿਆ ਕਰਦੇ ਹੋਏ, ਜੇਲ੍ਹ ਦੀ ਸੁਰੱਖਿਆ ਕਰਦੇ ਹੋਏ ਪੂਰੇ ਇਕਤਾਲੀ ਗ੍ਰਾਮ ਚਿੱਟੇ ਦੇ ਨਾਲ ਫੜੇ ਗਏ, ਗ੍ਰਿਫਤਾਰ ਕੀਤਾ। ਕਿਉਂਕਿ ਹਜੇ ਉਹਦੇ ਤੋਂ ਪੁੱਛਗਿੱਛ ਕਰੀ ਗਈ, ਜਦੋਂ ਉਹਨੇ ਆਖਿਆ, ਕਹਿੰਦਾ ਮੈਨੂੰ ਜੇਲ੍ਹ ਦੇ ਵਿੱਚ ਕਿਸੇ ਕੈਦੀ ਨੇ, ਕਿਸੇ ਮੰਨ ਲਓ ਕੈਦੀ ਦੀ ਫੜਾਈ ਸੀ ਦਵਾਈ, ਸੌਰੀ, ਕਿਸੇ ਕੈਦੀ ਦੀ ਦਵਾਈ ਫੜਾਈ ਸੀਗੀ ਕਿਸੇ ਨੇ ਵੀ ਇਹ ਦਵਾਈ ਆ ਕਿਸੇ ਕੈਦੀ ਦੀ। ਕਿਉਂਕਿ ਜੇ ਦੇਖਿਆ ਜਾਵੇ ਪੂਰੀ ਸੁਰੱਖਿਆ ਦੇ ਵਿੱਚ, ਪੂਰੇ ਤਣਾਅ ਦੇ ਵਿੱਚ, ਕਿਉਂਕਿ ਪੁਲਿਸ ਵਾਲੇ ਰਹਿੰਦੇ ਹੁੰਦੇ ਆ, ਪੰਜਾਬ ਪੁਲਿਸ ਪੂਰੇ ਤਣਾਅ ਦੇ ਵਿੱਚ ਰਹਿੰਦੇ ਹੁੰਦੇ ਆ। ਕਿਉਂਕਿ ਦੇਖਿਆ ਜਾਵੇ ਉਹ ਇੱਕ ਪੜ੍ਹਿਆ ਲਿਖਿਆ ਅਫਸਰ, ਪੰਜਾਬ ਪੁਲਿਸ ਪੜ੍ਹਿਆ ਲਿਖਿਆ ਅਫਸਰ, ਕਿਉਂਕਿ ਉਹਨੂੰ ਵੀ ਪਤਾ ਹੋਣਾ ਚਾਹੀਦਾ ਸੀ ਵੀ ਚੈੱਕ ਕਰਨਾ ਸੀ, ਚੈੱਕ ਕਰਕੇ ਹੀ ਜਾਂਦੀ ਆ। ਕਿਉਂਕਿ ਜਦੋਂ ਪੰਜਾਬ ਪੁਲਿਸ ਆਪ ਹੀ ਤਸਕਰੀ ਕਰ ਰਹੀ ਆ, ਜੇਲ੍ਹਾਂ ਦੇ ਵਿੱਚ ਵੀ ਕਰ ਰਹੀ ਆ, ਬਾਹਰ ਕਰ ਰਹੀ ਆ। ਜੇ ਦੇਖਿਆ ਜਾਵੇ ਅਮਨਦੀਪ ਕੌਰ ਬਠਿੰਡਾ ਮਾਨਸਾ ਦੇ ਰਹਿਣ ਵਾਲੀ ਬਠਿੰਡਾ ਦੇ ਵਿੱਚ ਫੜੀ ਗਈ ਸੀਗੀ ਕਾਂਸਟੇਬਲ ਲੇਡੀਜ਼, ਕਿਉਂਕਿ ਉਹਦੇ ਤੋਂ ਵੀ ਦੇਖੋ ਸਤਾਰਾਂ ਗ੍ਰਾਮ, ਸਾਢੇ ਸਤਾਰਾਂ ਗ੍ਰਾਮ ਚਿੱਟਾ ਫੜਿਆ ਗਿਆ ਸੀ। ਹਜੇ ਵੀ ਭਗਵੰਤ, ਕਈ ਪੱਤਰਕਾਰਾਂ ਦੇ ਸਵਾਲ ਉੱਠੇ ਸੀ ਵੀ ਉਹਦਾ ਕੌਲਾ ਵੀ ਨਹੀਂ ਢਹਿੰਦਾ। ਕੌਲਾ ਕੀ, ਉਹਦਾ ਨਾ ਇੱਕ ਪਰਦਾ ਵੀ ਨਹੀਂ ਹਿਲਾਇਆ ਗਿਆ ਪਰਦਾ, ਕਿਉਂਕਿ ਕੌਲਾ ਤਾਂ ਬਾਹਲੀ ਵੱਡੀ ਗੱਲ ਆ ਢਹਿਣ ਦੀ। ਕਿਉਂਕਿ ਭਗਵੰਤ ਮਾਨ ਸੀਐਮ ਨੂੰ ਵੀ ਪਤਾ, ਜਿਹੜੇ ਦਰੇ- ਦੇਸ਼ ਦੇ ਆਪਣੇ ਮੁੱਖ ਮੰਤਰੀ ਆ, ਕਿਉਂਕਿ ਉਹਨੂੰ ਵੀ ਪਤਾ ਵੀ ਉਹਦੀ ਪਹੁੰਚ ਕਿੱਥੋਂ ਤਾਈਂ ਆ, ਕਿਉਂਕਿ ਉਹ ਇਕੱਤੀ ਦਿਨਾਂ ਵਾਸਤੇ, ਤੀਹ ਦਿਨਾਂ ਵਾਸਤੇ ਬਾਹਰ ਆ ਰਹੀ ਆ ਜ਼ਮਾਨਤ ਤੇ, ਉਹਦਾ ਕੌਲਾ ਵੀ ਨਹੀਂ ਹਿੱਲਿਆ। ਕਿਉਂਕਿ ਇਹ ਸਰਕਾਰ ਬਣਾਈ ਸੀ ਭਗਵੰਤ ਮਾਨ ਸੀਐਮ ਨੇ ਨਸ਼ਿਆਂ ਨੂੰ ਰੱਖ ਕੇ ਵੀ ਨਸ਼ੇ ਮਿਟਾਊਂਗਾ, ਚਿੱਟੇ ਮਿਟਾਊਂਗਾ, ਸਾਰਾ ਕੁਛ, ਵੀ ਜਿਹੜੀਆਂ ਗੋਲੀਆਂ ਗਵਟਿਆਂ ਵੀ ਪੰਜਾਬ 'ਚੋਂ ਖਤਮ ਕਰ ਦੇਣੇ ਆ। ਕਿਉਂਕਿ ਹਲੇ ਤਾਈਂ ਇੱਕ ਕੈਪਸੂਲ, ਇੱਕ ਸਕਨੈਚਰ ਨਹੀਂ ਹਟਿਆ, ਇੱਕ ਕੈਪਸੂਲ ਸਕਨੈਚਰ ਨਹੀਂ ਹਟਿਆ। ਚਿੱਟਾ ਤਾਂ ਬਾਹਲੀ ਵੱਡੀ ਗੱਲ ਆ ਪੰਜਾਬ ਦੇ ਵਿੱਚ। ਜੇ ਦੇਖਿਆ ਜਾਵੇ ਇਹ ਸਰਕਾਰਾਂ ਦੀ ਸਾਰੇ ਘਪਲੇ ਆ। ਭਗਵੰਤ ਮਾਨ ਸੀਐਮ ਨੂੰ ਕਹਿਣਾ ਮੈਂ ਵੀ ਹੁਣ ਕਿੱਥੇ ਸੁੱਤਾ ਪਿਆ, ਉਹਨੂੰ ਤਾਂ ਸਜ਼ਾ ਮਿਲੀ ਨਹੀਂ ਅਮਨਦੀਪ ਕੌਰ ਨੂੰ। ਜੇ ਇੱਕ ਹੋਰ ਮੁੱਦਾ ਸਾਹਮਣੇ ਆਇਆ, ਇੱਕ ਉਹ ਤੁਹਾਨੂੰ ਦੱਸ ਕੇ ਹਟੇ ਸੀਗੇ ਵੀ ਪਹਿਲਾਂ ਸੱਤ ਗ੍ਰਾਮ ਚਿੱਟਾ ਫੜਿਆ ਗਿਆ, ਪੂਰੇ ਇੱਕ ਕਰੋੜ ਦਾ, ਇੱਕ ਕਰੋੜ ਦਾ ਚਿੱਟਾ ਫੜਿਆ ਗਿਆ ਸੀ ਆ। ਤੇ ਹੁਣ ਇਧਰੋਂ ਲਾ ਲਓ ਜੀ, ਦੇਖ ਲਓ ਵੀ ਇਹਦੇ ਤੋਂ ਫੜਿਆ ਗਿਆ ਚਿੱਟਾ। ਕਿਉਂਕਿ ਜਦੋਂ ਪੰਜਾਬ ਪੁਲਿਸ ਆਪ ਹੀ ਤਸਕਰੀ ਕਰ ਰਹੀ ਆ, ਆਪ ਹੀ ਨਸ਼ੇ ਵੇਚ ਰਹੀ ਹੈਗੀ, ਐ ਆਪਾਂ ਸਾਰੇ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦੇ, ਵਿੱਚ ਸਹੀ ਵੀ ਬਥੇਰੇ ਅਫਸਰ ਬੈਠੇ ਹੈਗੇ, ਵਿੱਚ ਜਿਹੜੇ ਮੰਨ ਲਾ ਰਿਸ਼ਵਤ ਨਹੀਂ ਨਹੀਂ ਲੈਂਦੇ ਉਹ ਅਫਸਰ ਵੀ ਬੈਠੇ ਹੈਗੇ, ਜਿਹੜੇ ਮੰਨ ਕੇ ਡਟ ਕੇ ਮੁਕਾਬਲਾ ਕਰਦੇ ਆ ਮੰਨ ਲਓ ਦੁੱਖਾਂ ਤਕਲੀਫਾਂ ਦਾ, ਵੈਰੀਆਂ ਦੁਸ਼ਮਣਾਂ ਦਾ, ਵੀ ਹਾਂ ਸਹੀ ਆ ਜਿਹੜੇ ਸਹੀ ਤਾਂ ਸਹੀ ਆ, ਐ ਸਾਰਿਆਂ ਨੂੰ ਗਲਤ ਨਹੀਂ ਕਿਹਾ ਜਾਂਦਾ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ, video ਨੂੰ ਸ਼ੇਅਰ ਕਰ ਦਿਓ ਦੱਬ ਕੇ, ਬਾਈ ਬਣ ਕੇ ਸਬਸਕ੍ਰਾਈਬ ਕਰੋ ਚੈਨਲ ਨੂੰ ਤਾਂ ਕਿ ਹਰ ਨੋਟੀਫਿਕੇਸ਼ਨ ਪਹੁੰਚਦਾ ਰਹੇ।